ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 4-5 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਸੋ ਇਸ ਵੇਲੇ ਦੀਆਂ ਤਾਜ਼ਾ ਜੋ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਲਗਭਗ ਇਸ ਵੇਲੇ ਦੁਪਹਿਰ ਦੇ 2:30-3 ਵੱਜਣ ਜਾ ਰਹੇ ਨੇ ਜੀ ਅਤੇ ਅੱਜ 2 ਸਤੰਬਰ ਦੀ ਦੁਪਹਿਰ ਜਿਹੜੀ ਹੋ ਚੁੱਕੀ ਹੈ। ਸੋ ਅੱਜ ਘੱਟ ਖੇਤਰੀ ਕਾਰਵਾਈਆਂ ਬਹੁਤੇ ਖੇਤਰਾਂ ਦੇ ਵਿੱਚ ਜਾਰੀ ਨੇ ਅਤੇ ਕਿਤੇ ਕਿਤੇ ਦਰਮਿਆਨੇ ਮੀਂਹ ਦਰਜ ਹੋ ਰਹੇ ਨੇ, ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗੇ ਨੇ। ਸਵੇਰ ਤੋਂ ਲੈ ਕੇ ਹੁਣ ਤੱਕ ਦਾ ਜੋ ਸਪੈਲ ਰਿਹਾ, ਕਿਤੇ ਕਿਤੇ ਤੇਜ਼ ਛਰਾਟੇ, ਕਿਤੇ ਦਰਮਿਆਨੇ ਮੀਂਹ ਜਿਹੜੇ ਆ ਜਾਰੀ ਨੇ ਰੁਕ ਰੁਕ ਕੇ। ਸੋ ਇਸ ਵੇਲੇ ਦੀਆਂ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ ਤਾਂ ਇੱਕ ਵਾਰ ਮੁੜ ਤੋਂ ਮੀਂਹ ਲੱਗਣਗੇ ਆਉਂਦੇ 4-5 ਘੰਟਿਆਂ ਦੇ ਵਿੱਚ। ਪੰਜਾਬ ਦੀ ਗੱਲ ਕਰੀਏ ਤਾਂ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ 5-7 ਮਿੰਟਾਂ ਵਾਲੇ ਜਿਹੜੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਇਸ ਤੋਂ ਇਲਾਵਾ ਜੇਕਰ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਯਾਨੀ ਕਿ ਮਾਝੇ ਦੇ ਖੇਤਰਾਂ ਦੇ ਵਿੱਚ ਵੀ ਬੱਦਲ ਇਸ ਵੇਲੇ ਤਗੜਾ ਬਣਿਆ ਹੋਇਆ, ਸਿਸਟਮ ਇਹਨਾਂ ਖੇਤਰਾਂ ਦੇ ਵਿੱਚ ਮੌਜੂਦ ਹੈ ਅਤੇ ਇੱਥੇ ਵੀ ਮੀਂਹ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਜਿਹੜੇ ਕੇਂਦਰੀ ਮਾਲਵੇ ਦੇ ਜ਼ਿਲ੍ਹੇ ਰਹਿ ਗਏ, ਲੁਧਿਆਣਾ ਤੋਂ ਇੱਧਰ ਆਪਾਂ ਪੱਛਮੀ ਭਾਗਾਂ ਦੇ ਵੱਲ ਆਈਏ, ਮਲੇਰਕੋਟਲਾ, ਧੂਰੀ, ਨਾਭਾ, ਮਾਨਸਾ, ਸੰਗਰੂਰ, ਬਰਨਾਲਾ ਅਤੇ ਮਲੇਰਕੋਟਲਾ। ਮਾਨਸੇ ਦੇ ਵਿੱਚ ਸਵੇਰ ਤੋਂ ਲੈ ਕੇ ਦੁਪਹਿਰ ਦੇ ਵਿੱਚ ਕਿਤੇ ਕਿਤੇ ਭਾਰੀ ਮੀਂਹ ਦਰਜ ਹੋਏ ਨੇ। ਬਰਨਾਲੇ ਦੇ ਕੁਝ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦਰਜ ਹੋਏ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ ਇੱਕ ਵਾਰ ਮੁੜ ਤੋਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ, ਕਿਉਂਕਿ ਇਸ ਵੇਲੇ ਸਰਸਾ, ਫਤਿਹਾਬਾਦ, ਜੀਂਦ, ਭਵਾਨੀ ਇਹਨਾਂ ਖੇਤਰਾਂ ਦੇ ਵਿੱਚ ਹਰਿਆਣੇ ਦੇ ਮੀਂਹ ਲੱਗ ਰਹੇ ਨੇ। ਸੋ ਆਉਂਦੇ ਘੰਟੇ ਇਹ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ, ਕਿਤੇ ਤੇਜ਼ ਛਰਾਟੇ ਪਹੁੰਚਣਗੇ, ਕਿਤੇ ਭਾਰੀ ਮੀਂਹ ਵੀ ਆਉਂਦੇ ਘੰਟਿਆਂ ਦੇ ਵਿੱਚ ਲੱਗਣਗੇ, ਕਿਤੇ ਹਲਕੇ ਛਰਾਟਿਆਂ ਦੇ ਨਾਲ ਕੰਮ ਸਰੇਗਾ। ਹਰਿਆਣੇ ਦੀ ਗੱਲ ਕਰੀਏ ਜੀ, ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਅੰਬਾਲਾ, ਕਰਨਾਲ, ਪੰਚਕੂਲਾ, ਯਮੁਨਾਨਗਰ, ਸੋਨੀਪਤ, ਪਾਣੀਪਤ, ਸਾਰੇ ਖੇਤਰ ਜਿਹੜੇ ਮੀਂਹ ਨਾਲ ਕਵਰ ਹੋ ਰਹੇ ਨੇ। ਸੋ ਇਹਨਾਂ ਖੇਤਰਾਂ ਦੇ ਵਿੱਚ ਹਲਕੇ, ਦਰਮਿਆਨੇ, ਕਿਤੇ ਤੇਜ਼ ਭਾਰੀ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ। ਪੱਛਮੀ ਯੂਪੀ ਦੇ ਵਿੱਚ ਵੀ ਦੋ ਚਾਰ ਭਾਗਾਂ ਦੇ ਵਿੱਚ ਬੱਦਲ ਇਸ ਵੇਲੇ ਤਗੜਾ ਬਣਿਆ ਹੋਇਆ। ਸੋ ਜੇਕਰ ਪਹਾੜਾਂ ਦੀ ਗੱਲ ਕਰਦੇ ਹਾਂ ਜੀ, ਸਿਸਟਮ ਪੂਰੀ ਤਰ੍ਹਾਂ ਜ਼ੋਰਾਂ 'ਤੇ ਹੈ ਅਤੇ ਆਉਂਦੇ 48 ਘੰਟੇ ਪਹਾੜਾਂ ਦੇ ਵਿੱਚ ਗਤੀਵਿਧੀਆਂ ਜਾਰੀ ਰਹਿਣਗੀਆਂ ਅਤੇ ਉੱਥੇ ਭਾਰੀ ਮੀਂਹ ਹਾਲੇ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ ਵੀ। ਸੋ ਅਗਲੇ 2 ਦਿਨਾਂ ਦੇ ਵਿੱਚ ਯਾਨੀ ਕਿ ਅੱਜ ਅਤੇ ਕੱਲ੍ਹ ਹਾਲੇ ਪੰਜਾਬ ਦੇ ਵਿੱਚ ਵੀ ਸਿਸਟਮ ਸਰਗਰਮ ਹੈ। ਸੋ ਇਹ ਖੇਤਰ ਜਿਹੜੇ ਗਿਣਾਏ ਆ ਜੀ, ਇਹ ਖੇਤਰ ਤਿਆਰ ਰਹਿਣ। ਇਸ ਤੋਂ ਇਲਾਵਾ ਜਿਹੜੇ ਪੱਛਮੀ ਜ਼ਿਲ੍ਹੇ ਰਹਿ ਗਏ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਘੱਟ ਖੇਤਰੀ ਕਾਰਵਾਈਆਂ ਹੋਣਗੀਆਂ, ਕਿਤੇ ਹਲਕੇ, ਕਿਤੇ ਦਰਮਿਆਨੇ, ਹੋ ਸਕਦਾ ਕੁਛ ਭਾਗਾਂ ਦੇ ਵਿੱਚ ਤਗੜੇ ਛਰਾਟੇ ਵੀ ਲੱਗ ਸਕਦੇ ਨੇ। ਧੰਨਵਾਦ।